ਤੋਰਾ ਤਾਰਾ ਕਰਮਾਂ ਵਾਲੀ ਦਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਲੰਮੀ ਤੋਰੋ ਬਾਈ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਪਿੱਠ ਪੁੜਾ, ਸਨੱਖ ਪੁਣਾ। ਲਿਓ ਜੀ, ਮੋੜ ਲਿਓ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਲਓ ਜੀ, ਕੱਦ ਬੈੱਡ। ਲਓ ਜੀ, ਸਨੱਖ ਪੁਣਾ ਸੋਹਣਾ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਪਿੰਡ ਮੂਮਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮੂਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਲੀਲੀ ਰਾਵੀ ਮੱਝ ਵਿਕਾਊ ਹੈ ਜੀ ਤੇ ਇੱਕ ਪੂਰਾ ਸੋਹਣਾ ਕੱਟਾ ਟੌਪ ਦਾ ਮੋਹਰਾ ਨਸਲ ਦਾ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਜ਼ਿਮੀਂਦਾਰ ਭਰਾ, ਠੀਕ ਹੈ ਜੀ, ਘਰੇਲੂ ਮੱਝ ਆ, ਘਰੇਲੂ ਹੀ ਕੱਟਾ ਬਾਈ ਕੋਲ, ਠੀਕ ਹੈ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਬਾਈ ਜੀ ਆਪਣਾ?
ਆਪਣਾ ਨਾਮ ਜਗਸੀਰ ਸਿੰਘ ਜੀ।
ਪਿੰਡ?
ਪਿੰਡ ਮੂਮ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਹਾਂਜੀ ਬਾਈ, ਘਰ ਦੀ ਝੋਟੀ ਆਪਣੀ ਇਹ?
ਘਰ ਦੀ ਝੋਟੀ ਹੈ ਜੀ।
ਕਿਵੇਂ ਸੂਈ ਸੂਣਾ ਬਾਈ ਨੇ?
ਇਹਨੇ ਤੀਜੇ ਸੂਣਾ ਸੂਣਾ ਬਾਈ।
ਠੀਕ ਆ। ਪਿਛਲੇ ਸੂਏ ਦੁੱਧ ਦਾ ਰਿਕਾਰਡ ਮਾੜਾ ਮੋਟਾ?
ਪਿਛਲੇ ਸਾਲ ਇਹ ਆਪਣੇ ਕੋਲੇ ਚੌਦਾਂ ਲੀਟਰ ਦਿੱਤਾ ਜੀ, ਇੱਕ ਹੀ ਸਮੀ ਵੀ ਆ ਪੂਰੀ ਕਰਮ ਵਾਲੀ ਪੰਦਰਾਂ ਸੋਲਾਂ ਲੀਟਰ ਦੇਊਗੀ।
ਠੀਕ ਆ।
ਹਾਂਜੀ।
ਤੇ ਦਿਨ ਕਿੰਨੇ ਵੀਰੇ ਬਾਕੀ ਵਾਲੇ?
ਦਿਨ ਇਹਦੇ ਪੰਜ ਚਾਰ ਦਿਨ ਬਾਕੀ ਆ ਜੀ।
ਠੀਕ ਆ।
ਹਾਂਜੀ।
ਤੇ ਰੇਟ ਰੂਟ ਭਰਾ ਦਾ?
ਰੇਟ ਬਾਈ ਜੀ ਆਪਾਂ ਫੋਨ ਤੇ ਹੀ ਰੱਖਾਂਗੇ।
ਠੀਕ ਆ। ਹਲੇ ਲੇਵਾ ਲੂਵਾ ਹੋਰ ਬਣਾਉਣਾ?
ਲੇਵਾ ਬਣਾਊ ਜੀ, ਇਹ ਤਾਂ ਲੇਵਾ ਬਹੁਤ ਤੁਰ ਨਹੀਂ ਹੁੰਦਾ ਫਿਰ ਤੋਂ।
ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ, ਥਣ ਤੁਹਾਨੂੰ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ ਵਿੱਥੀ ਦੇ।
ਮੌਕੇ ਤੇ ਹੀ ਲਾਉਂਦੀ ਆ ਜੀ ਇਹ।
ਠੀਕ ਆ, ਤੋਰ ਦੋ ਭਰਾ। ਲਓ ਜੀ, ਕੱਦ ਵੱਡ ਸੋਹਣਾ, ਚੰਗੀ ਪਲੀ ਪਲੇਸੀ ਆ ਭਰਾ। ਲਓ ਜੀ, ਘਰ ਦੀ ਮੱਝ ਆ, ਠੀਕ ਹੈ ਨਾ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਲੰਮੀ ਤੋਰੋ ਬਾਈ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਪਿੱਠ ਪੁੜਾ, ਸਨੱਖ ਪੁਣਾ। ਲਿਓ ਜੀ, ਮੋੜ ਲਿਓ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਲਓ ਜੀ, ਕੱਦ ਬੈੱਡ ਲਓ, ਸਨੱਖ ਪੁਣਾ ਸੋਹਣਾ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਪਿੰਡ ਮੂਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਕੀ ਇੱਕ ਵਾਰ ਤੁਹਾਨੂੰ ਝਾਤੀ ਫੇਰ ਮੰਗਾਉਣੇ ਲਵਾ। ਲਓ ਜੀ, ਇਧਰਲੀ ਸਾਈਡ ਆ ਗਈ, ਸਾਈਡਾਂ ਚੈੱਕ ਕਰ ਸਕਦੇ ਹੋ ਭਰਾ। ਥੋੜ੍ਹਾ ਜਿਹਾ ਡਰਦੀ ਆ ਫੋਨ ਤੋਂ। ਇਧਰਲੀ ਸਾਈਡ ਵੀ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਠੀਕ ਆ। ਹਾਂਜੀ ਵੀ ਕੱਟੇ ਬਾਰੇ ਦੱਸੋ ਜੀ, ਕਿੰਨੇ ਟਾਈਮ ਦਾ ਹੋ ਗਿਆ ਕੱਟਾ ਆਪਣਾ ਝੋਟਾ?
ਕੱਟਾ ਜੀ ਆਪਣਾ ਹੋ ਗਿਆ ਪੱਚੀ ਮਹੀਨਿਆਂ ਦਾ ਜੀ।
ਠੀਕ ਆ।
ਹਾਂਜੀ।
ਕ੍ਰਾਸ ਕਰੂਜ਼ ਕਰਦਾ?
ਕ੍ਰਾਸ ਕਰਦਾ ਜੀ।
ਕਿੰਨੇ ਕੁ ਮੱਝਾਂ ਕਰਤੀ ਹੁਣ ਤੱਕ?
ਮੱਝਾਂ ਇਹਨੇ ਕਰਤੀਆਂ ਜੀ ਪੈਂਤੀ ਚਾਲੀ।
ਪੈਂਤੀ ਚਾਲੀ ਕਰਤੀ, ਰਿਜ਼ਲਟ ਹਲੇ ਆਉਣਾ ਬਾਕੀ ਆ।
ਹਾਂ। ਰਿਜ਼ਲਟ ਹਜੇ ਬਾਕੀ ਆ ਹੁਣ ਜੀ।
ਠੀਕ ਆ, ਪੱਚੀ ਮਹੀਨਿਆਂ ਦਾ ਹੋ ਗਿਆ, ਠੀਕ ਹੈ ਨਾ।
ਹਾਂਜੀ ਹਾਂਜੀ।
ਤੇ ਬਾਈ ਟੀਕੇ ਟੂਕੇ ਦਾ ਪਤਾ ਕੁਛ ਇਹਦਾ ਵੀ ਕਿਹੜੇ?
ਇਹਦਾ ਟੀਕਾ ਨਹੀਂ ਬਾਈ ਇੰਨਾ ਆਪਾਂ ਨੂੰ ਕੋਈ ਹੋਇਆ।
ਠੀਕ ਆ,
ਹਾਂ, ਉਦੋਂ ਆਪਾਂ ਇੰਨੀ ਨੌਲੇਜ ਜੀ ਰੱਖਦੇ ਨਹੀਂ ਸੀ।
ਠੀਕ ਆ।
ਹਾਂ, ਜਣ ਦੀ ਟੀਕੇ ਆਪਾਂ ਪੂਰੇ ਸਾਰੇ ਟੌਪ ਦੇ ਭਰਾਉਣੇ।
ਜਿਹੜੀ ਇਹਦੀ ਮੱਝ ਦਾ ਮਾਂ ਦਾ ਰਿਕਾਰਡ ਸੀ ਬਾਈ, ਦੁੱਧ ਦਾ ਕਿੰਨਾ ਸੀ ਪਤਾ ਕੁਛ?
ਉਹਦਾ ਬਾਈ ਜੀ ਛੱਬੀ ਲੀਟਰ ਆਪਾਂ ਦੁੱਧ ਚੋਇਆ ਉਹਦਾ ਜੀ।
ਅੱਛਾ ਜੀ, ਉਹਦੀ ਉਹਦਾ ਬੱਚਾ ਹੈ।
ਹਾਂ ਹਾਂ, ਉਹਦਾ ਬੱਚਾ ਜੀ।
ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਹੋ। ਤੇ ਜੈਡ ਬਲੈਕ ਪੂਛ ਆ, ਪੂਛ ਚੈੱਕ ਕਰ ਸਕਦੇ ਹੋ, ਬਹੁਤ ਲੰਮੀ ਆ।
ਹਾਂਜੀ
ਲੋ ਜੀ, ਟੈਸਟੀਕਲ ਚੈੱਕ ਕਰ ਸਕਦੇ ਹੋ, ਕੱਦ ਬੈੱਡ ਸੋਹਣਾ। ਲੈ ਚਲੋ ਭਰਾ ਤੋਰ ਕੇ ਇਹਨੂੰ ਦਿਖਾ ਦਿਓ। ਲੋ ਜੀ, ਪਿਓਰ ਮੋਹਰਾ ਨਸਲ ਚ ਪੈ ਗਿਆ ਭਰਾ, ਚੈੱਕ ਕਰ ਸਕਦੇ ਹੋ, ਤੋਰਾ ਤਾਰਾ ਚੰਗਾ ਪਲਿਆ ਵਾ। ਠੀਕ ਹੈ ਜੀ। ਲੋ ਜੀ, ਬਾਕੀ ਆ ਕੇ ਚੈੱਕ ਤੇ ਤਸੱਲੀ ਭਰਾ ਤੁਸੀਂ ਆਪ ਕਰਨੀ ਆ, ਠੀਕ ਹੈ ਨਾ। ਲੋ ਜੀ, ਤੁਰ ਤੋਂ ਭਰਾ ਲੰਮਾ, ਲੈ ਚੰਗਾ ਪਲਿਆ ਭਲੋਸਾ ਭਰਾ। ਲੋ ਜੀ, ਮੋੜ ਲਓ ਜੀ। ਲੋ ਜੀ, ਲੋ ਜੀ, ਪੂਰਾ ਠੰਡਾ ਸੀ ਲੈ ਬਾਈ, ਚਾਹੇ ਜਵਾਕ ਖੁੱਲੀ ਫਿਰਨ।
ਹਾਂਜੀ, ਪੂਰਾ ਠੰਡਾ ਸੀਗਾ ਬਈ, ਜੋ ਜਵਾਕ ਵੀ ਖੋਲੀ ਫਿਰਦੇ ਆ, ਕੋਈ ਉਹ ਨਹੀਂ।
ਠੀਕ ਆ, ਠੀਕ ਆ, ਠੀਕ ਆ।
ਹਾਂ,
ਲੋ ਭਰਾ ਚੈੱਕ ਕਰ ਸਕਦੇ ਹੋ, ਬਾਈ ਦਾ ਘਰ ਦੇ ਪਸ਼ੂ ਆ, ਠੀਕ ਹੈ ਨਾ। ਚੈੱਕ ਕਰਦੇ, ਇੱਧਰ ਵੀ ਝਾਤੀ ਮਾਰ ਸਕਦੇ ਹੋ।
ਆਪਣਾ ਦੇਖ ਲਾ ਬੱਚਾ ਹੀ ਲਈ ਫਿਰਦਾ, ਇਹਨੂੰ ਕੋਈ ਉਹ ਨਹੀਂ ਐ ਕਰਦਾ ਜੀ, ਧੱਕਾ ਨਹੀਂ ਕਰਦਾ।
ਠੀਕ ਆ, ਠੀਕ ਆ।
ਹਾਂ, ਹੁਣ ਤੁਸੀਂ ਦੇਖ ਵੀ ਲਿਆ ਜੀ।
ਹਾਂਜੀ ਹਾਂਜੀ, ਲੱਡ ਲੈਣ ਠੰਡੀ ਆ।
ਹਾਂ, ਨਹੀਂ ਨੱਥ ਤੋਂ ਬਿਨਾਂ ਇਹ ਜਾਨਵਰ ਕਿੱਥੇ ਲੋਟ ਆਉਂਦਾ ਜੀ।
ਸਹੀ ਗੱਲ ਆ, ਸਹੀ ਗੱਲ ਆ। ਮਾੜਾ ਦੂਰ ਬੰਨ ਦੋ, ਪਰਲੇ ਪਾਸੇ ਬੰਨ ਦੋ, ਪਰਲੇ ਪਾਸੇ। ਲੋ ਜੀ, ਚੈੱਕ ਕਰ ਸਕਦਾ। ਇਹਦੀ ਮਾਂ ਆਪਣੇ ਕੋਲ ਆ ਕਿ ਵੇਚਤੀ?
ਨਹੀਂ, ਇਹਦੀ ਮਾਂ ਸੇਲ ਕਰਤੀ ਸੀ।
ਸੇਲ ਕਰਤੀ।
ਹਾਂਜੀ।
ਠੀਕ ਆ। ਇਹਦਾ ਰੇਟ ਰੂਟ ਭਰਾ?
ਇਹਦਾ ਰੇਟ ਵੀ ਆਪਾਂ ਫੋਨ ਤੇ ਕਰ ਲਾਂਗੇ।
ਇਹਦਾ ਰੇਟ ਵੀ ਫੋਨ ਤੇ ਲਓ ਭਰਾ, ਚੈੱਕ ਕਰ ਸਕਦੇ ਹੋ, ਦੁਬਾਰੇ ਫਿਰ ਝਾਤੀ ਮਾਰ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਠੀਕ ਹੈ ਜੀ। ਜੇ ਕਿਸੇ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਦੁਬਾਰੇ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ, ਠੀਕ ਹੈ ਜੀ। ਬਾਕੀ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.